ਤੁਸੀਂ ਵੇਖ ਰਹੇ ਹੋ ਸਕਾਈਨਸ ਪੰਜਾਬ ਤੇ ਮੈਂ ਤੁਹਾਡੇ ਨਾਲ ਮਿਨਾਕਸ਼ੀ ਤਾਰੀਵਾਲ ਆ ਤਸਵੀਰਾਂ ਦੇਖ ਕੇ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਹੰਸ ਰਾਜ ਹੰਸ ਨੇ ਚੌਣਾ ਲੜਨ ਦਾ ਫੈਸਲਾ ਗਲਤ ਲੈ ਕਿਉਂਕਿ ਇੱਕ ਵਾਰ ਫਿਰ ਤੋਂ ਪੰਜਾਬ ਦੇ ਕਿਸਾਨਾਂ ਦੇ ਵੱਲੋਂ ਹੰਸ ਰਾਜ ਹੰਸ ਦਾ ਜ਼ਬਰਦਸਤ ਵਿਰੋਧ ਕੀਤਾ ਗਿਆ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਦੱਸਦੀ ਹੈ ਕਿ ਹੰਸ ਰਾਜ ਹੰਸ ਦਾ ਬਾਗਾਪੁਰਾਣਾ ਦੇ ਵਿੱਚ ਜ਼ਬਰਦਸਤ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤਾਂ ਉੱਥੇ ਐਕਸ਼ਨ ਮੋਡ ਦੇ ਵਿੱਚ ਪੰਜਾਬ ਪੁਲਿਸ ਵੀ ਨਜ਼ਰ ਆਈ ਪੰਜਾਬ ਪੁਲਿਸ ਨੇ ਭਾਜਪਾ ਦੇ ਉਮੀਦਵਾਰ ਹੰਸ ਰਾਜ ਹੰਸ ਦਾ ਵਿਰੋਧ ਕਰਨ ਵਾਲਿਆਂ ਨੂੰ ਹਿਰਾਸਤ ਵਿੱਚ ਲਿਆ ਜਿਨ੍ਹਾਂ ਦੇ ਵਿੱਚ ਕਿਸਾਨਾਂ ਤੋਂ ਇਲਾਵਾ ਕਿਸਾਨ ਬੀਬੀਆਂ ਵੀ ਸ਼ਾਮਿਲ ਨੇ ਅਸੀਂ ਅੱਜ ਤਸਵੀਰਾ ਮੋਗਾ ਦੇ ਬਾਗਾ ਪੁਰਾਣਾ ਕਸਬੇ ਤੋਂ ਸਾਮਣੇ ਆਈਆਂ ਨੇ ਤਾਂ ਕੀਰਤੀ ਕਿਸਾਨ ਯੂਨੀਅਨ ਦੇ ਕਿਸਾਨ ਨੇ ਕਿਹਾ ਕਿ ਹਾਂਸ ਰਾਜ ਹਾਂਸ ਦਾ ਵਿਰੋਧ ਇਸ ਲਈ ਪੰਜਾਬ ਭਰ ਦੇ ਵਿੱਚ ਕੀਤਾ ਜਾ ਰਿਹਾ ਹੈ ਕਿਉਂਕਿ ਉਹ ਉਸ ਪਾਰਟੀ ਤੋਂ ਚੋਣ ਲੜ ਰਿਹਾ ਜੋ ਕਿ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ ਤੇ ਹੋਰ ਕੀ ਕੁਝ ਕਹਿੰਦਾ ਹੋਇਆ ਇਹ ਕਿਸਾਨ ਨਜ਼ਰ ਆਇਆ ਆਓ ਸੁਣਦੇ ਹਾਂ हां जी आज 바ਗਾ ਬਣਾ ਤੁਸੀਂ ਜਿਹੜਾ ਵਿਰੋਧ ਕਰ ਰਹੇ ਹੋ ਕੀ ਕਹਿਣਾ ਚਾਹੋਗੇ ਉਹ ਨਹੀਂ ਕਹਿ ਰਹੇ ਤੇ ਆਪਾਂ ਗਾਂਜਾ ਅੱਜ ਜੋ ਹੰਸ ਰਾਜ ਦਾ ਵਿਰੋਧ ਆ ਇੱਥੇ ਨਹੀਂ ਹੋ ਰਿਹਾ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦਾ ਵਿਰੋਧ ਹੋ ਰਿਹਾ ਹੰਸ ਰਾਜ ਜਿੱਥੇ ਵੀ ਜਾਂਦਾ ਉੱਥੇ ਵਿਰੋਧ ਲਗਾਤਾਰ ਹੁੰਦਾ ਪਿਛੇ ਦਿਨ ਤੋਂ ਵੀ ਵੇ ਵੇ ਵਿਰੋਧ ਹੋਇਆ ਕਿਉਂਕਿ ਹੰਸ ਰਾਜ ਉਹ ਪਾਰਟੀ ਵੱਲੋਂ ਖੜਿਆ ਜਿਹੜਾ ਬੀਜੇਪੀ ਵੱਲੋਂ ਟਿਕਟ ਤੇ ਖੜਾ ਜਿਹੜੀ ਕਿਸਾਨ ਨੂੰ ਦੀ ਲੋਕ ਵਿਰੋਧੀ ਉਹ ਆਪਾਂ ਪਾਰਟੀ ਬੀਜੇਪੀ ਆ ਉਹਦੇ ਵੱਲੋਂ ਖੜਾ ਕਿਉਂਕਿ ਲਗਾਤਾਰ ਸਾਲ ਅਸੀਂ ਬਾਰਡਰਾਂ ਤੇ ਬੈਠੇ ਰਹੇ ਆ ਸਾਡੇ 750 ਤੋਂ ਉੱਪਰ ਕਿਸਾਨ ਸ਼ਹੀਦ ਹੋਏ ਹੋਣ ਵੀ ਜਿਹੜੇ ਕਿਸਾਨ ਆਪਦੀ ਮੰਗਾਂ ਹੁੰਦਾ ਕਿ ਦਿੱਲੀ ਜਾ ਰਹੇ ਤੇ ਉਹਨਾਂ ਉੱਪਰ ਇਹ ਭਾਜਪਾ ਨੇ ਸਿੱਧੀਆਂ ਗੋਲੀਆਂ ਚਰਾਈਆਂ ਉਸ ਤੋਂ ਬਿਨਾਂ ਲਗਾਤਾਰ ਕੋਈ ਵੀ ਵਰਗ ਹੋਵੇ ਜਿੱਥੇ ਤੱਕ ਉਹਨਾਂ ਨੇ ਫੌਜ ਵੀ ਨਹੀਂ ਛੱਡੀ ਭਾਜਪਾ ਨੇ ਸਾਰੇ ਵਰਗਾਂ ਦੇ ਉੱਪਰ ਨਵੇਂ-ਨਵੇਂ ਕਾਨੂੰਨ ਬਣਾ ਰਹੀ ਆ ਇਹ ਭਾਜਪਾ ਜਿਹੜੀ ਇਹ ਲੋਕ ਵਿਰੋਧੀ ਪਾਰਟੀ ਆ ਇਸ ਕਰਕੇ ਅਸੀਂ ਤਾਂ ਵਿਰੋਧ ਕਰ ਰਹੇ ਹਾਂ ਹੰਸ ਰਾਜ ਨੇ ਜੇਕਰ ਵਾਕਈ ਲੋਕ ਪੱਖੀ ਆ ਤਾਂ ਉਹ ਆਪਦੀ ਜਿਹੜੀ ਇਹ ਭਾਜਪਾ ਦੀ ਟਿੱਕ ਟ ਛੱਡ ਕੇ ਤੇ ਆਜ਼ਾਦ ਹੋ ਕੇ ਸਾਡੇ ਨਾਲ ਗੱਲਬਾਤ ਕਰਨ ਤਾਂ ਕਰ ਸਕਦਾ ਨਹੀਂ ਲਗਾਤਾਰ ਉਹਦਾ ਵਿਰੋਧ ਸ਼ਹਿਰਾਂ 'ਚ ਨਹੀਂ ਪਿੰਡਾਂ ਦੇ ਵਿੱਚ ਇਹਦੂ ਵੱਧ ਵੀ ਹੋਊਗਾ ਆਉਣ ਵਾਲੇ ਟਾਈਮ 'ਚ ਹੋ ਸਕਦਾ ਉਹਦੀਆਂ ਗੱਡੀਆਂ ਤੱਕ ਭੰਨਣ ਤੱਕ ਨੌਕ ਆ ਸਕਦੀ ਹੈ ਪਿੰਡਾਂ ਦੇ ਵਿੱਚ ਤੇ ਪੁਲਿਸ ਵੱਲੋਂ ਤੁਹਾਡੇ ਨਾਲ ਕਿਸ ਤਰ੍ਹਾਂ ਜਿਹੜਾ ਵਰਤਾਲਾ ਕੀਤਾ ਜਾ ਰਿਹਾ ਹੈ ਹਜੇ ਤਾਂ ਮਾੜਾ ਹੀ ਬਤਾਲਾ ਹੈ ਹੁਣ ਜੇ ਸਾਨੂੰ ਨੇੜੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਨ ਦਿਓ ਵੀ ਉਹ ਖੜਾ ਤਾਂ ਸਾਡੀ ਜੇ ਮੰਗਾਂ ਮੱਲੇ ਸਾਡੇ ਕਿਸਾਨਾਂ ਦੀਆਂ ਵੀ ਸੁਣੇ ਜੀ ਇੱਥੇ ਮੀਟਿੰਗ ਕਰਨ ਆਇਆ ਤਾਂ ਸਾਡੀ ਤਾਂ ਇਹ ਮੰਗਾਂ ਸਾਡੀ ਗੱਲਬਾਤ ਉਹਨਾਂ ਕਰਵਾਈ ਜਾ ਹਾਂ ਸਰਾਇ ਜੀ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਜੀ ਜਿੱਚ ਕਹਿ ਰਿਹਾ ਮੈਂ ਤਾਂ ਇੱਕ ਵਾਰ ਜਿੱਤਣਾ ਸੀ ਜਿੱਤ ਗਿਆ ਦੇਖੋ ਜੀ ਕਹਿੰਦਾ ਸੀਗਾ ਇੱਕ ਵਾਰ ਜਿੱਤਣਾ ਨਹੀਂ ਬਥੇਰਾ ਕੋਸ ਬੋਲਦਾ ਉਹ ਬੋਲਣ ਦੇ ਕਾਰਨ ਬੀਜੇਪੀ ਨੇ ਲਗਾਤਾਰ ਫਿੱਟ ਕੀਤਾ ਉਹਨੂੰ ਇੱਥੇ ਹੋਰ ਉਹ ਕੋਈ ਕੰਨੇ ਸਿੱਲੀ ਸਿੱਲੀ ਹਵਾ ਤਾਂ ਗੀਤ ਤੋਂ ਮੇਰਾ ਜੇ ਕੋਈ ਪੱਤਰਕਾਰ ਵੀ ਸਵਾਲ ਪੁੱਛਦਾ ਤਾਂ ਉਹਦੂ ਗੱਲ ਕੁਝ ਬੋਲਦਾ ਨਹੀਂ ਬੀਜੇਪੀ ਨੇ ਕਿਹਾ ਵੀ ਤੂੰ ਇੱਥੇ ਚੁੱਪ ਕਰਕੇ ਬਕੁੰਗਾ ਆ ਬਣ ਕੇ ਤੁਰੇ ਫਿਰਨਾ ਲੋਕਾਂ ਨੂੰ ਤਾਂ ਆਸ ਹੋਏ ਟਕਰਾਈ ਜਾਣਾ ਟਕਰਾ ਕਰਾ ਕੇ ਪਿੰਡਾਂ ਦੇ ਵਿੱਚ ਵੀ ਨਾ ਟਕਰਾ ਕਰਾਉਣ ਦੀ ਸਿੱਧੀ ਕਰਾਉਣੀ ਹੈ ਇਸ ਕਰਕੇ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਵੀ ਬੀਜੇਪੀ ਜਿਹੜੀ ਸਮਾਜ ਵਿਰੋਧੀ ਪਾਰਟੀ ਆ ਇਹਨੂੰ ਕੋਈ ਵੋਟ ਨਾ ਪਾਓ ਇਹਦਾ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਵਿਰੋਧ ਕਰੋ ਸ਼ਹਿਰਾਂ ਦੇ ਵਿੱਚ ਵਿਰੋਧ ਹੋਣਾ ਚਾਹੀਦਾ